ਭੁੱਕੀ ਅਫੀਮ ਬਾਰੇ ਕੀ ਖਿਆਲ ਹੈ?
ਦੇਖੋ, ਭੁੱਕੀ ਅਫੀਮ ਬਾਰੇ ਵੀ ਜੇ ਦੇਖੋ ਮੈਂ ਆਪਣੀ ਸੋਝੀ ਦੀ ਗੱਲ ਕਰਾਂ, ਦੇਖੋ ਮੈਂ ਕੋਈ ਭੁੱਕੀ ਅਫੀਮ ਨਾਲ ਬੰਦਾ ਮਰਦਾ ਨਹੀਂ ਦੇਖਿਆ, ਮੈਂ ਕੋਈ ਗਲੀ 'ਚ ਜਿਵੇਂ ਕਹਿ ਦਈਏ ਵੀ ਗਿਰਿਆ ਪਿਆ ਨਹੀਂ ਦੇਖਿਆ, ਮੈਂ ਕੋਈ ਨਾਲੀ 'ਚ ਜਿਵੇਂ ਕਹਿ ਦਈਏ ਡੁੱਬਿਆ ਬੰਦਾ ਨਹੀਂ ਦੇਖਿਆ ਵੀ ਇਹ ਭੁੱਕੀ ਅਫੀਮ ਖਾਂਦਾ ਸੀ, ਇਹ ਬੇਸੁੱਧ ਹੋ ਕੇ ਗਿਰ ਗਿਆ।
ਹੂੰ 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 ਹੂੰ
ਦੇਖੋ, ਭੁੱਕੀ ਦਾ ਮੈਨੂੰ ਇਹ ਨਹੀਂ ਪਤਾ ਕਿ ਲੋਕ ਕੀ ਮਤਲਬ ਇਸ ਗੱਲ ਨੂੰ ਲੈਂਦੇ ਨੇ, ਪਰ ਭੁੱਕੀ ਨੇ, ਅਫੀਮ ਨੇ ਸਾਡਾ ਲੋਕਾਂ ਦਾ ਨੁਕਸਾਨ ਨਹੀਂ ਕੀਤਾ।
ਹੂੰ
ਸਾਡੇ ਮਾਵਾਂ ਦੇ ਪੁੱਤ ਨਹੀਂ ਖੋਏ, ਸਾਡੇ ਭਰਾ, ਨੌਜਵਾਨ ਭਰਾ ਜਿਹੜੇ ਜਿਵੇਂ ਕਹਿ ਦਈਏ ਜਿਨ੍ਹਾਂ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਸੀ, ਉਹ ਨਹੀਂ ਸਾਡੇ ਤੋਂ ਦੂਰ ਹੋਏ।
ਹੂੰ ਹੂੰ ਹੂੰ
ਇਹ ਜਿਹੜਾ ਨਸ਼ਾ ਆਇਆ ਨਾ ਜਿਹੜਾ ਚਿੱਟਾ, ਇਹਨੇ ਤਾਂ ਸਾਡੇ ਤੋਂ ਸਾਡੇ ਮਤਲਬ ਭਰਾ ਹੀ ਖੋਹ ਲਏ ਯਾਰ, ਹਨਾ।
ਹੂੰ ਹੂੰ।
ਉਹ ਵਿੱਚੇ ਰਹਿ ਜਾਂਦੇ ਨੇ ਲੱਗੇ ਹੋਈਆਂ ਸਰਿੰਜਾਂ। ਭੁੱਕੀ ਅਫੀਮ 'ਚ ਇੱਦਾਂ ਦਾ ਤਾਂ ਕਦੇ ਆਪਾਂ ਸੁਣਿਆ ਨਹੀਂ ਨਾ ਦੇਖਿਆ ਅੱਜ ਤੱਕ ਕਿ ਕੋਈ।
ਤੁਹਾਡੇ ਉੱਧਰ ਪਿੰਡਾਂ ਵੱਲ ਤੁਹਾਨੂੰ ਫੋਨ ਆਇਆ ਕਦੀ ਵੀ sarpanch ਸਾਹਿਬ ਛੇਤੀ ਆਓ ਵੀ ਮੁੰਡਾ ਸਾਡਾ ਨਸ਼ੇ ਨਾਲ ਮਰ ਗਿਆ?
ਹਾਂਜੀ ਵੀਰ, ਤੁਸੀਂ ਬਲੀਵ ਨਹੀਂ ਕਰਨਾ ਕਿ ਮੇਰੇ ਲਾਗ ਪਾਸ ਨੇੜੇ ਨੇੜੇ 8-10 ਮੁੰਡੇ ਤਾਂ ਮੇਰੇ ਨੇੜੇ ਨੇੜੇ ਮਰ ਗਏ, ਜਿਹੜੇ ਵਿਚਾਰੇ ਜਿਵੇਂ ਕਹਿ ਦਈਏ ਬਈ ਇੰਨੇ ਸੋਹਣੇ ਯਾਰ ਬਈ, ਪਰ ਉਹ ਤਾਂ ਮਤਲਬ ਜਿਵੇਂ ਸੁਣਦੇ ਆ ਵੀ ਟੀਕਾ ਲੱਗਿਆ ਤੇ ਜਦ ਹੀ ਖਤਮ ਹੋ ਜਾਂਦਾ ਬੰਦਾ।
ਹਾਂ। ਹੂੰ ਹੂੰ
ਕੀ ਆ ਉਹਦੇ 'ਚ ਹੁਣ ਪਤਾ ਨਹੀਂ ਕੀ ਇਹੋ ਜਿਹਾ ਕੈਮੀਕਲ ਕਿਹੜਾ। ਪਰ ਹਾਂ, ਮੇਰੇ ਆਲੇ ਦੁਆਲਿਓਂ ਕਈ ਵਾਰੀ ਜਦੋਂ ਮੈਂ ਸੋਚਦਾ ਕਿ ਯਾਰ ਉਹ ਆ ਸਾਡੇ ਇੱਕ ਮੁੰਡਾ ਹੁਣੇ ਪੂਰਾ ਹੋਇਆ ਰਾਜੇਵਾਲ, ਮੇਰੇ ਨਾਲ ਹੀ ਪਿੰਡ ਆ ਯਾਰ, ਜਮਾਂ ਹੀ ਇੰਨਾ ਅੰਗਰੇਜ਼ਾਂ ਵਰਗਾ ਮੁੰਡਾ, ਇਕੱਲਾ ਇਕਲੌਤਾ।
ਹੂੰ ਹੂੰ
ਇੱਕ ਮੇਰੇ ਗੁਆਂਢ 'ਚ ਆ ਮੁੰਡਾ, ਉਹਦੇ ਸੱਟ ਲੱਗੀ ਹੋਈ ਆ ਬਹੁਤ ਜ਼ਿਆਦਾ, ਉਹ ਕੋਮਾ 'ਚ ਪਿਆ, ਹੈ ਨਾ।
ਹੂੰ
ਕਹਿਣ ਦਾ ਮਤਲਬ ਨਸ਼ੇ ਨੇ ਕੀਤਾ, ਬਹੁਤ ਨੁਕਸਾਨ ਕੀਤਾ।
ਹੂੰ। sarpanch ਸਾਹਿਬ, ਚੋਣਾਂ ਆ ਰਹੀਆਂ, 1, 2, 3 ਮਹੀਨੇ ਰਹਿ ਗਏ ਬਸ।
ਹਾਂਜੀ।
ਕੀ ਮਾਹੌਲ ਆ ਪਿੰਡਾਂ 'ਚ? ਧੜੇਬੰਦੀਆਂ ਬਣਨੀਆਂ ਸ਼ੁਰੂ ਹੋ ਗਈਆਂ ਹੋਣੀਆਂ, ਪ੍ਰਚਾਰ ਸ਼ੁਰੂ ਹੋ ਗਏ ਹੋਣੇ ਆ।
ਹਾਂ ਧੜੇ, ਹਾਂ ਜਿਹੜੇ ਚਾਹਵਾਨ ਨੇ, ਜਿਹੜੇ ਮਤਲਬ ਚਾਹੁੰਦੇ ਨੇ ਵੀ ਉਹ ਤਿਆਰੀ ਕਰ ਲਈ ਉਹਨਾਂ ਨੇ।
ਹਾਂ। ਹੂੰ
ਪਰ ਮੈਂ ਨਾ ਵੀਰ ਇੱਕ ਤੁਹਾਡੇ ਅੱਜ ਮੈਨੂੰ ਤੁਸੀਂ ਉਰੇ ਬੋਲਣ ਦਾ ਮੌਕਾ ਦਿੱਤਾ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਆਪਣੀ ਰੱਖਣੀ ਚਾਹੁੰਦਾ ਵੀ ਜਦੋਂ ਕੋਈ ਨਾ sarpanch ਕੋਲੇ ਚਾਹ ਪੀਣ ਆਉਂਦਾ ਤਾਂ ਉਹ ਚਾਹ ਬਾਅਦ ਚ ਕਹੂ, ਪਹਿਲਾਂ ਕਹੂ sarpanch ਲਿਆ ਮਾਲ ਖਿਲਾ ਯਾਰ, ਕਿਉਂਕਿ ਇਹ ਇੱਕ ਠੱਪਾ ਜਿਹਾ ਵੀ sarpanch ਆ ਤਾਂ ਮਾਲ ਤਾਂ ਪੱਕਾ ਹੀ ਖਾਂਦਾ ਉਹ।
ਜੀ ਜੀ। ਹਾਂ ਹਾਂ। ਹੂੰ। <laughs> ਹਾਂ
ਕਹਿਣ ਦਾ ਮਤਲਬ ਵੀ ਚਾਹ ਨਾਲ ਅਗਲਾ ਆ ਕੇ ਪਹਿਲਾਂ ਅਫੀਮ ਵੀ ਲਾਜ਼ਮੀ ਭਾਲਦਾ, ਕੱਲੀ ਚਾਹ sarpanch ਕੋਲ ਪੀਣੀ ਆਪਣੀ ਅਗਲਾ ਉਹ ਸਮਝਦਾ ਵੀ ਗੱਲ ਨਹੀਂ ਬਣੀ ਹੈਗੀ।
ਹਾਂ। ਹੂੰ, ਤੇ ਉੱਧਰ ਬਾਹਲੀ ਔਖੀ ਹੈ।
ਇਸ ਕਰਕੇ ਕਰਨਵੀਰ ਖਰਚੇ ਬਹੁਤ ਜ਼ਿਆਦਾ ਨੇ।
ਹੈਂ। ਹੂੰ
ਤੁਸੀਂ ਆਪਣੇ ਦਰ ਤੋਂ ਕਿਸੇ ਨੂੰ ਖਾਲੀ ਨਹੀਂ ਮੋੜ ਸਕਦੇ, ਕਿਉਂਕਿ ਹਰੇਕ ਬੰਦਾ ਤੁਹਾਡੇ ਤੋਂ ਆਸ ਲੈ ਕੇ ਤੁਹਾਡੇ ਦਰ 'ਤੇ ਆਉਂਦਾ, ਤੁਹਾਨੂੰ ਕੁਛ ਮੰਨ ਕੇ ਆਉਂਦਾ, ਤੁਸੀਂ ਕੁਛ ਨਾ ਕੁਛ ਤਾਂ ਦੇ ਕੇ ਤੋਰੋਗੇ ਨਾ।
ਹੂੰ ਬਿਲਕੁਲ। ਹੂੰ।